ਸੋਸ਼ਲ ਮੀਡੀਆ ਦੇ ਉੱਤੇ ਇੱਕ ਵਿਆਹ ਦੀ ਕਾਫੀ ਚਰਚਾ ਹੋ ਰਹੀ ਹੈ, ਜਿੱਥੇ ਇੱਕ ਲਾੜੀ ਹੈ, ਉਸ ਦੇ ਵੱਲੋਂ ਦੋ ਮੁੰਡਿਆਂ ਦੇ ਨਾਲ ਵਿਆਹ ਕਰਵਾਇਆ ਜਾਂਦਾ ਹੈ। ਹੈਰਾਨੀ ਦੀ ਗੱਲ ਤੇ ਇਹ ਹੈ ਕਿ ਜੋ ਦੋ ਮੁੰਡੇ ਨੇ ਉਹ ਆਪਸ ਦੇ ਵਿੱਚ ਸਕੇ ਭਰਾ ਨੇ ਤੇ ਇਹਨਾਂ ਦੇ ਵੱਲੋਂ ਤਿੰਨਾਂ ਜਾਣਿਆਂ ਦੇ ਵੱਲੋਂ ਰਜ਼ਾਮੰਦੀ ਦੇ ਨਾਲ ਖੁਸ਼ੀ-ਖੁਸ਼ੀ ਇਹ ਵਿਆਹ ਕਰਵਾਇਆ ਗਿਆ। ਇਹ ਤਾਂ ਸਭ ਠੀਕ ਹੈ, ਪਰ ਇਸ ਦੇ ਪਿੱਛੇ ਦਾ ਜੋ ਰੀਜ਼ਨ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ, ਉਸ ਨੂੰ ਸੁਣ ਕੇ ਲੋਕ ਜ਼ਿਆਦਾ ਹੈਰਾਨ ਹੋ ਰਹੇ ਨੇ। ਦਰਅਸਲ ਇਹਨਾਂ ਲੋਕਾਂ ਦੇ ਵੱਲੋਂ ਜੋ ਆਪਸ ਦੇ ਵਿੱਚ ਭਰਾ ਨੇ, ਸਕੇ ਭਰਾ ਨੇ ਪ੍ਰਦੀਪ ਤੇ ਕਪਿਲ, ਉਹਨਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਇਹ ਉਹਨਾਂ ਦੀ ਪੁਰਾਣੀ ਪਰੰਪਰਾ ਹੈ ਤੇ ਪੁਰਾਣੀ ਪਰੰਪਰਾ ਦੇ ਤਹਿਤ ਹੀ ਉਹਨਾਂ ਦੇ ਵੱਲੋਂ ਇੱਕ ਕੁੜੀ ਦੇ ਨਾਲ ਇਹਨਾਂ ਦੇ ਵੱਲੋਂ ਜਿਹੜਾ ਹੈ ਵਿਆਹ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਵਿਆਹ ਹੋਇਆ ਹੈ। ਸਿਰਮੌਰ ਜ਼ਿਲ੍ਹੇ ਦੀ ਇਹ ਪੂਰੀ ਖਬਰ ਹੈ ਜੋ ਤੁਹਾਨੂੰ ਦੱਸ ਰਹੇ ਹਾਂ। ਤੇ ਤਸਵੀਰਾਂ ਦੇ ਵਿੱਚ ਪਹਿਲਾਂ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਤਿੰਨੇ ਜਾਣੇ ਖੁਸ਼ ਨਜ਼ਰ ਆ ਰਹੇ ਨੇ, ਪੰਡਾਲ ਸਜਿਆ ਹੋਇਆ ਹੈ, ਬਰਾਤੀ ਭੰਗੜੇ ਪਾ ਰਹੇ ਨੇ ਤੇ ਜੋ ਕੁੜੀ ਹੈ ਸੁਮਨ, ਜਿਸ ਦੇ ਵੱਲੋਂ ਇਹਨਾਂ ਦੋਵਾਂ ਭਰਾਵਾਂ ਦੇ ਨਾਲ ਵਿਆਹ ਕਰਾਇਆ ਗਿਆ, ਉਹ ਸਾਫ਼-ਸਾਫ਼ ਕਹਿ ਰਹੀ ਹੈ ਕਿ ਮੈਂ ਖੁਸ਼ ਆ। ਤਸਵੀਰਾਂ ਦੇ ਵਿੱਚ ਵੀ ਖੁਸ਼ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਟਰਾਂਸਗਿਰੀ ਖਿੱਤੇ ਦੇ ਵਿੱਚ ਸੱਭਿਆਚਾਰਕ ਸਦੀਆਂ ਪੁਰਾਣੀ ਇਹ ਰਵਾਇਤ ਹੈ, ਜਿਸ ਦੇ ਤਹਿਤ ਦੋਵਾਂ ਭਰਾਵਾਂ ਦੇ ਵੱਲੋਂ ਇੱਕ ਕੁੜੀ ਦੇ ਨਾਲ ਵਿਆਹ ਕਰਵਾਇਆ ਗਿਆ। ਇਸ ਤੋਂ ਇਲਾਵਾ ਦੱਸ ਦਈਏ ਕਿ ਹਾਟੀ ਭਾਈਚਾਰੇ ਦੇ ਸੱਭਿਆਚਾਰਕ ਵਿਰਸੇ ਨੂੰ ਕਾਇਮ ਰੱਖਦਿਆਂ ਹੋਇਆਂ ਇਹਨਾਂ ਦੇ ਵੱਲੋਂ ਇਹ ਵਿਆਹ ਜਿਹੜਾ ਕਰਾਇਆ ਗਿਆ। ਇੱਕ ਭਰਾ ਜੋ ਜਲ ਸ਼ਕਤੀ ਵਿਭਾਗ ਦੇ ਵਿੱਚ ਕੰਮ ਕਰਦਾ ਹੈ ਤੇ ਦੂਜਾ ਭਰਾ ਵਿਦੇਸ਼ ਦੇ ਵਿੱਚ ਵਿਦੇਸ਼ ਦੇ ਵਿੱਚ ਕੰਮ ਕਰਦਾ ਹੈ ਤੇ ਵਿਦੇਸ਼ ਤੋਂ ਉਹ ਵਿਆਹ ਦੇ ਲਈ ਇੱਥੇ ਆਂਦਾ ਹੈ। ਤਾਂ ਦੋਵਾਂ ਭਰਾਵਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਇਹ ਜੋ ਫੈਸਲਾ ਹੈ ਕਿ ਆਪਾਂ ਇੱਕ ਕੁੜੀ ਦੇ ਨਾਲ ਵਿਆਹ ਕਰਾਉਣਾ, ਇਹ ਅਸੀਂ ਆਪਸੀ ਸਹਿਮਤੀ ਦੇ ਨਾਲ ਲਿਆ, ਕਿਉਂਕਿ ਇਹ ਭਾਈਚਾਰਕ ਸਾਂਝ ਨੂੰ ਬਣਾਉਂਦਾ ਹੈ। ਤੇ ਇਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਕਿ ਇਹ ਸਾਡੀ ਪੁਰਾਣੀ ਪਰੰਪਰਾ ਹੈ ਤੇ ਅਸੀਂ ਆਪਣੀ ਪੁਰਾਣੀ ਪਰੰਪਰਾ ਦੇ ਵਿੱਚ ਵਿਸ਼ਵਾਸ ਰੱਖਦੇ ਆ। ਤਾਂ ਜਦੋਂ ਇਹ ਵਿਆਹ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਦੋਂ ਇਹ ਰੀਜ਼ਨ ਲੋਕਾਂ ਨੂੰ ਪਤਾ ਲੱਗਿਆ ਕਿ ਇਹਨਾਂ ਦੇ ਵੱਲੋਂ ਪੁਰਾਣੀ ਪਰੰਪਰਾ ਦੇ ਤਹਿਤ ਇਹ ਵਿਆਹ ਕੀਤਾ ਗਿਆ, ਤਾਂ ਹਰ ਕੋਈ ਹੈਰਾਨ ਹੋ ਰਿਹਾ। ਹਰ ਕੋਈ ਵੱਖੋ ਵੱਖਰੇ ਜਿਹੜੇ ਕਮੈਂਟ ਕਰਕੇ ਕੋਈ ਇਸ ਨੂੰ ਸਹੀ ਦੱਸ ਰਿਹਾ, ਕੋਈ ਇਸ ਨੂੰ ਗਲਤ ਦੱਸ ਰਿਹਾ ਤੇ ਕੋਈ ਲੋਕ ਕਹਿ ਰਹੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਕੋਈ ਇਸ ਤਰੀਕੇ ਦੀ ਪਰੰਪਰਾ ਨੂੰ ਕਿਵੇਂ ਮੰਨ ਸਕਦਾ ਹੈ ਤੇ ਉਹ ਕੁੜੀ ਇਸ ਪਰੰਪਰਾ ਦੇ ਲਈ ਰਾਜ਼ਾਮੰਦੀ ਕਿਵੇਂ ਭਰਦੀ ਹੈ ਕਿ ਇੱਕ ਹੀ ਘਰ ਦੇ ਵਿੱਚ ਦੋ ਭਰਾਵਾਂ ਦੇ ਨਾਲ ਉਹ ਵਿਆਹ ਦੇ ਬੰਧਨ ਦੇ ਵਿੱਚ ਬੱਝ ਜਾਵੇ। ਤਾਂ ਪ੍ਰਦੀਪ ਤੇ ਕਪਿਲ ਉਹਨਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਇਹ ਉਹਨਾਂ ਦੀ ਪੁਰਾਣੀ ਪਰੰਪਰਾ ਹੈ ਤੇ ਪੁਰਾਣੀ ਪਰੰਪਰਾ ਦੇ ਤਹਿਤ ਹੀ ਉਹਨਾਂ ਦੇ ਵੱਲੋਂ ਇੱਕ ਕੁੜੀ ਦੇ ਨਾਲ ਇਹਨਾਂ ਦੇ ਵੱਲੋਂ ਜਿਹੜਾ ਹੈ ਵਿਆਹ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਵਿਆਹ ਹੋਇਆ ਹੈ। ਸਿਰਮੌਰ ਜ਼ਿਲ੍ਹੇ ਦੀ ਇਹ ਪੂਰੀ ਖਬਰ ਹੈ ਜੋ ਤੁਹਾਨੂੰ ਦੱਸ ਰਹੇ ਹਾਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਟਰਾਂਸਗਿਰੀ ਖਿੱਤੇ ਦੇ ਵਿੱਚ ਸੱਭਿਆਚਾਰਕ ਸਦੀਆਂ ਪੁਰਾਣੀ ਇਹ ਰਵਾਇਤ ਹੈ, ਜਿਸ ਦੇ ਤਹਿਤ ਦੋਵਾਂ ਭਰਾਵਾਂ ਦੇ ਵੱਲੋਂ ਇੱਕ ਕੁੜੀ ਦੇ ਨਾਲ ਵਿਆਹ ਕਰਵਾਇਆ ਗਿਆ। ਇਸ ਤੋਂ ਇਲਾਵਾ ਦੱਸ ਦਈਏ ਕਿ ਹਾਟੀ ਭਾਈਚਾਰੇ ਦੇ ਸੱਭਿਆਚਾਰਕ ਵਿਰਸੇ ਨੂੰ ਕਾਇਮ ਰੱਖਦਿਆਂ ਹੋਇਆਂ ਇਹਨਾਂ ਦੇ ਵੱਲੋਂ ਇਹ ਵਿਆਹ ਜਿਹੜਾ ਕਰਾਇਆ ਗਿਆ। ਇੱਕ ਭਰਾ ਜੋ ਜਲ ਸ਼ਕਤੀ ਵਿਭਾਗ ਦੇ ਵਿੱਚ ਕੰਮ ਕਰਦਾ ਹੈ ਤੇ ਦੂਜਾ ਭਰਾ ਵਿਦੇਸ਼ ਦੇ ਵਿੱਚ ਵਿਦੇਸ਼ ਦੇ ਵਿੱਚ ਕੰਮ ਕਰਦਾ ਹੈ ਤੇ ਵਿਦੇਸ਼ ਤੋਂ ਉਹ ਵਿਆਹ ਦੇ ਲਈ ਇੱਥੇ ਆਂਦਾ ਹੈ। ਤਾਂ ਦੋਵਾਂ ਭਰਾਵਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਇਹ ਜੋ ਫੈਸਲਾ ਹੈ ਕਿ ਆਪਾਂ ਇੱਕ ਕੁੜੀ ਦੇ ਨਾਲ ਵਿਆਹ ਕਰਾਣਾ, ਇਹ ਅਸੀਂ ਆਪਸੀ ਸਹਿਮਤੀ ਦੇ ਨਾਲ ਲਿਆ, ਕਿਉਂਕਿ ਇਹ ਭਾਈਚਾਰਕ ਸਾਂਝ ਨੂੰ ਬਣਾਉਂਦਾ ਹੈ। ਤੇ ਕੁੜੀ ਇਸ ਪਰੰਪਰਾ ਦੇ ਲਈ ਰਾਜ਼ਾਮੰਦੀ ਕਿਵੇਂ ਭਰਦੀ ਹੈ ਕਿ ਇੱਕ ਹੀ ਘਰ ਦੇ ਵਿੱਚ ਦੋ ਭਰਾਵਾਂ ਦੇ ਨਾਲ ਉਹ ਵਿਆਹ ਦੇ ਬੰਧਨ ਦੇ ਵਿੱਚ ਬੱਝ ਜਾਵੇ। ਤਾਂ ਤੁਹਾਨੂੰ ਕਿਵੇਂ ਦੀ ਲੱਗੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ।